ਹਾਲੇਲੂਇਆ। ਇਸ ਭਾਈ ਜੀ ਦਾ ਨਾਮ ਹੈ ਬਲਦੇਵ, ਪਿੰਡ ਸੈਂਸਲਾ। ਇਹਨਾਂ ਦੇ ਜੀਵਨ ਦੀ ਗਵਾਹੀ ਇਹ ਹੈ ਕਿ ਜੋ ਇਹਨਾਂ ਦੱਸਿਆ ਕਿ ਦਿਨ ਵੀਰਵਾਰ ਸੱਤ ਤਰੀਕ ਨੂੰ ਇਹਨਾਂ ਦੇ ਘਰ ਵਿੱਚ ਪ੍ਰਭੂ ਦੇ ਦਾਸਾਂ ਦੀ ਪ੍ਰਭੂ ਵੱਲੋਂ ਮੀਟਿੰਗ ਸੀ ਔਰ ਇਹਨਾਂ ਦੱਸਿਆ ਕਿ ਉਸ ਦਿਨ ਪ੍ਰਭੂ ਦੇ ਦਾਸ ਇਹਨਾਂ ਦੇ ਘਰ ਵਿੱਚ ਮੀਟਿੰਗ ਕਰਨ ਵਾਸਤੇ ਗਏ। ਔਰ ਜੋ ਇਹਨਾਂ ਦੇ ਜੀਵਨ ਦੀ ਗਵਾਹੀ ਇਹ ਹੈ ਕਿ ਇਹਨਾਂ ਨੂੰ ਸੱਪ ਨੇ ਡੰਗ ਮਾਰ ਦਿੱਤਾ। ਇਹ ਬਹੁਤ ਜ਼ਿਆਦਾ ਇਹਨਾਂ ਦੇ ਕਾਫੀ ਜ਼ਿਆਦਾ ਸਰੀਰ ਦੇ ਵਿੱਚ ਜ਼ਹਿਰ ਵੀ ਫੈਲ ਗਿਆ। ਔਰ ਇਹਨਾਂ ਦੱਸਿਆ ਕਿ ਇਹ ਦੋ ਹਸਪੀਟਲ ਦੇ ਵਿੱਚ ਗਏ, ਦੋ ਹਸਪੀਟਲ ਤੋਂ ਹੀ ਇਹਨਾਂ ਨੂੰ ਜਵਾਬ ਹੋ ਗਿਆ। ਦੋਨਾਂ ਹਸਪੀਟਲਾਂ ਦੇ ਵਿੱਚ ਵੀ ਇਸ ਭਾਈ ਨੂੰ ਨਹੀਂ ਰੱਖਿਆ ਗਿਆ। ਔਰ ਪ੍ਰਭੂ ਦੇ ਦਾਸ ਇਹਨਾਂ ਵਾਸਤੇ ਮੀਟਿੰਗ ਚੱਲ ਰਹੀ ਸੀ, ਪ੍ਰਾਰਥਨਾ ਕਰ ਰਹੇ ਸੀ। ਬਹੁਤ ਜ਼ਿਆਦਾ ਇਹ ਟੈਨਸ਼ਨ ਦੇ ਵਿੱਚ ਸੀ, ਘਬਰਾਹਟ ਦੇ ਵਿੱਚ ਸੀ। ਪ੍ਰਭੂ ਦੇ ਦਾਸ ਬਹੁਤ ਤਸੱਲੀਆਂ ਦੇ ਰਹੇ ਸਨ ਔਰ ਪ੍ਰਾਰਥਨਾ ਕਰ ਰਹੇ ਸਨ। ਔਰ ਤੀਜੇ ਹਸਪੀਟਲ ਦੇ ਵਿੱਚ ਇਹਨਾਂ ਨੂੰ ਇਹ ਦਾਖਲ ਕੀਤਾ ਗਿਆ ਔਰ ਇਹਨਾਂ ਦਾ ਇਲਾਜ ਵੀ ਹੋਇਆ। ਪਰ ਧੰਨਵਾਦ ਹੈ ਪ੍ਰਭੂ ਦਾ, ਜੋ ਇਹਨਾਂ ਦੱਸਿਆ ਕਿ ਕਾਫੀ ਸਰੀਰ ਦੇ ਵਿੱਚ ਜ਼ਹਿਰ ਫੈਲ ਚੁੱਕਾ ਸੀ। ਦਾਸਾਂ ਦੀਆਂ ਪ੍ਰਾਰਥਨਾ ਦੁਆਰਾ, ਰੱਬ ਦੀ ਕਿਰਪਾ ਦੇ ਦੁਆਰਾ ਇਸ ਭਾਈ ਨੂੰ ਪ੍ਰਭੂ ਪ੍ਰਭੂ ਨੇ ਨਵੀਂ ਜ਼ਿੰਦਗੀ ਦਿੱਤੀ ਹੈ, ਨਵਾਂ ਜੀਵਨ ਦਿੱਤਾ ਹੈ ਔਰ ਚੰਗਾ ਕੀਤਾ ਔਰ ਨਰੋਇਆ ਕੀਤਾ ਔਰ ਸਾਡੇ ਵਿੱਚ ਇੱਕ ਵਾਰ ਤੋਂ ਫੇਰ ਖੜਿਆ ਕੀਤਾ। ਅਸੀਂ ਜ਼ੋਰ ਨਾਲ ਪਰਮੇਸ਼ਰ ਦੀ ਮਹਿਮਾ ਕਰਾਂਗੇ।